ਸਮਾਂ ਹੋ ਗਿਆ ਬਾਬਾ ਜੀ ਪੰਜ ਵੱਜ ਗਏ ਜੀ, ਤੇ ਲਗਭਗ ਚਾਲੀ ਪੰਤਾਲੀ ਮਿੰਟ ਹੋਰ। ਆਓ ਜਾਂਦਾ ਸਾਹਮਣੇ ਸੰਦੀਪ, ਉਹ ਦਿਖਾ ਇੰਡੀਗੋ। ਪੌਣੇ ਛੇ ਵਜੇ ਤੁਰ ਪੂਗਾ ਉਹ ਤੇ ਵਿਸਾਖਾਪਟਨਮ ਪਹੁੰਚ ਜੂਗਾ ਸਾਢੇ ਸੱਤ ਵਜੇ ਪਹੁੰਚ ਜੂਗਾ ਨਾ।
ਚਲੋ ਭਾਈ ਚੱਲ ਗਏ।
ਕਲਕੱਤਾ ਆ ਗਿਆ। ਸਤਿ ਸ੍ਰੀ ਅਕਾਲ ਜੀ। ਮਾੜਾ ਜਿਹਾ ਸਟੀਅਰਿੰਗ ਦੇਖ ਲਈਏ ਜੀ ਅੰਦਰ। ਉਹ ਆ ਜੀ ਸ਼ਹਿਰ ਕਲਕੱਤਾ ਦਾ ਮਾਹੌਲ ਰਾਤ ਦਾ ਭਾਈ, ਕਿਹੜੇ ਲੋਟ ਲਾਈਟਾਂ ਜਗੀ ਜਾਂਦੀਆਂ ਨੇ ਕਲਕੱਤੇ ਸ਼ਹਿਰ ਦੀਆਂ। ਬਹੁਤ ਬਹੁਤ ਧੰਨਵਾਦ ਜੀ ਜਿਹੜਾ ਪਹੁੰਚਦੇ ਤੁਸੀਂ, ਇੰਨਾ ਮਾਣ ਸਤਿਕਾਰ ਬਖਸ਼ਿਆ ਜੀ। ਸੋਲਾਂ ਅਕਤੂਬਰ ਜੀ, ਦਿਨ ਹੈਗਾ ਵੀਰਵਾਰ ਤੇ ਸਮਾਂ ਜਿਹੜਾ ਸਵੇਰ ਦਾ ਸਾਢੇ ਪੰਜ ਹੋ ਗਿਆ ਅੰਡਮਾਨ। ਤੇ ਜਿਹੜੀ ਭਾਈ ਤੁਸੀਂ ਆ ਸਾਹਮਣੇ ਸੜਕ ਦੇਖੀ ਜਾਂਦੇ ਹੋ, ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾ ਦਈਏ, ਇਹ ਜਿਹੜੀ ਸੜਕ ਹੈਗੀ ਉੱਡਣ ਖਟੋਲੇ ਦੇ ਉੱਡਣ ਵਾਲੀ ਹੈਗੀ। ਇੱਥੋਂ ਬਾਈ ਜਿਹੜੇ ਹਵਾਈ ਜਹਾਜ਼ ਉਡਾਨ ਭਰਦੇ ਆ, ਰਨਵੇ ਕਹਿ ਦਿੰਦੇ ਹੈਗੇ, ਉਹ ਸੜਕ ਹੈਗੀ ਭਾਈ ਇਹ ਸਾਹਮਣੇ। ਇਹ ਇੱਕੋ ਇੱਕ ਸੜਕ ਹੈ ਜੀ ਇੱਥੇ ਜਿੱਥੋਂ ਆਪਾਂ ਐਂ ਖੜ੍ਹ ਕੇ ਮਤਲਬ ਕਿ ਐਂ ਭਾਈ ਜਹਾਜ਼ ਉੱਡਦਾ ਤੇ ਉਤਰਦਾ ਦੇਖ ਸਕਦੇ ਆ ਇੱਥੇ ਖੜ੍ਹ ਕੇ। ਆਪਣੇ ਪਿਛਲੇ ਪਾਸੇ ਇਧਰਲੇ ਪਾਸੇ ਜੋਗਰ ਪਾਰਕ ਹੈਗਾ, ਵਿਚਾਲੇ ਆਹ ਇੱਧਰ ਆ ਵਿਚਾਲੇ ਸੜਕ ਹੈਗੀ ਤੇ ਗਾਹਾਂ ਉੱਤਰਲੇ ਪਾਸੇ ਜੋਗਰ ਪਾਰਕ ਹੈ, ਇੱਕ ਬਠਿੰਡੇ ਵੀ ਜੋਗਰ ਪਾਰਕ ਹੈਗਾ। ਤੇ ਇੱਥੋਂ ਖੜ੍ਹ ਕੇ ਜਿਹੜਾ ਭਾਈ ਆਪਾਂ ਨਜ਼ਾਰਾ ਲੈ ਸਕਦੇ ਹੈਗੇ। ਤੇ ਸਾਹਮਣੇ ਜਿਹੜਾ ਭਾਈ ਤੁਸੀਂ ਆ ਧੁੰਦਲਾ ਜਿਹਾ ਦੇਖੀ ਜਾਂਦੇ ਹੋਗੇ, ਇਹ ਮੀਂਹ ਜ਼ੋਰ ਦਾ ਪਈ ਜਾਂਦਾ ਗਾ ਤੇ ਦੋ ਚਾਰ ਮਿੰਟ ਹੀ ਹੈ, ਤੇ ਐ ਨਹੀਂ ਪਤਾ ਮੀਂਹ ਇੱਧਰ ਵੀ ਆ ਜੇ। ਤੇ ਆਪਾਂ ਵੀ ਬਾਈ ਇੱਥੋਂ ਅੱਜ ਗਿਆਰਾਂ ਸਾਢੇ ਗਿਆਰਾਂ ਜਿਹੜਾ ਉੱਡ ਜਾਂਗੇ ਭਾਈ ਵਿਸਾਖਾਪਟਨਮ ਵੱਲ ਨੂੰ। ਤੇ ਇੱਥੋਂ ਜੀ ਦਿਨ ਦੀਆਂ ਫਲਾਈਟਾਂ ਰਹਿੰਦੀਆਂ ਨੇ, ਰਾਤ ਨੂੰ ਕੋਈ ਜਹਾਜ਼ ਨਹੀਂ ਉੱਡਦਾ। ਤੇ ਪਹਿਲੀ ਫਲਾਈਟ ਜਿਹੜੀ ਆਉਂਦੀ ਹੈਗੀ ਭਾਈ ਕਹਿੰਦੇ ਸਾਢੇ ਛੇ ਆ ਜਾਂਦੀ ਹੈਗੀ। ਤੇ ਨਾਲ ਦੀ ਨਾਲ ਬਾਈ ਕਿਣਮਣ ਕਾਣੀ ਜੀ ਵੀ ਹੋਣ ਲੱਗ ਗਈ ਆ। ਤੇ ਇਧਰਲੇ ਪਾਸੇ ਸੰਦੀਪ ਵੀ ਖੜਾ ਆਪਣੇ ਨਾਲ ਆਇਆ। ਤੇ ਆਪਾਂ ਵੀ ਸਵੇਰੇ ਸਵੇਰੇ ਜਿਹੜਾ ਆਏ ਆਂਗੇ, ਬਾਈ ਇੰਦਰਜੀਤ ਪਿੱਛੇ ਉਹ ਅੰਡਮਾਨ ਨੰਬਰ ਗੱਡੀ ਜ਼ੀਰੋ ਇੱਕ ਸੌ ਚਾਲੀ ਉਹ ਆਪਣੇ ਨਾਲ ਆਇਆ ਭਾਈ, ਕਿਉਂਕਿ ਅੱਜ ਆਪਣਾ ਜਿਹੜਾ ਹੈਗਾ ਇੱਥੇ ਆਖਰੀ ਦਿਨ ਹੈ ਜੀ। ਹਾਂ, ਅੱਜ ਗਿਆਰਾਂ ਕੁ ਵਜੇ ਤੱਕ ਆਪਾਂ ਤੇ ਫਿਰ ਭਾਈ ਵਗ ਜਾਣਾ ਗਾ। ਤੇ ਬਾਈ ਵੀ ਕੰਮ ਧੰਦਾ ਜਾਣਾ ਹੁੰਦਾ ਨਾ, ਦਫ਼ਤਰ ਜਾਣਾ ਹੁੰਦਾ, ਬਾਈ ਡੀ ਸੀ ਆਫਿਸ 'ਚ ਜਿਹੜੇ ਲੱਗੇ ਹੋਏ ਆ ਭਾਈ ਕੰਮ ਧੰਦਾ ਕਰਦੇ ਆ, ਉੱਥੇ ਜੋਬ ਕਰਦੇ ਹੈਗੇ, ਤੇ ਫਿਰ ਉਹਨਾਂ ਨੂੰ ਵੀ ਸਮਾਂ ਜਿਹੜਾ ਨਹੀਂ ਮਿਲਣਾ। ਐਸੇ ਕਰਕੇ ਹੁਣ ਹੀ ਟਾਈਮ ਸੀਗਾ ਉਹਨਾਂ ਕੋਲੇ ਤੇ ਵੀ ਭਾਈ ਗੱਲਾਂ ਬਾਤਾਂ ਹੋ ਜਾਣ ਜਾਂਦੇ ਜਾਂਦੇ ਹੋਰ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਧਰੋਂ ਮੀਂਹ ਇੱਧਰ ਨੂੰ ਵੀ ਆ ਗਿਆ ਜੀ। ਤੇ ਬਾਈ ਜੀ ਗਾਂਹ ਕਰਕੇ ਫਿਰ ਆਪਾਂ ਗੱਲਬਾਤ ਜੀ ਅੱਗੇ ਕਰਾਂਗੇ। ਚਲੋ ਫਿਰ ਗੱਲਬਾਤ, ਮੀਂਹ ਆ ਗਿਆ ਜੀ।
ਸਾਹਮਣੇ ਹੈਗਾ ਜੀ ਮਰੀਨਾ ਪਾਰਕ ਤੇ ਸੁਭਾਸ਼ ਚੰਦਰ ਬੋਸ ਜੀ ਦਾ ਜਿਹੜਾ ਅੰਦਰ ਬੁੱਤ ਲੱਗਿਆ ਹੋਇਆ ਭਾਈ। ਤੇ ਇਧਰਲੇ ਪਾਸੇ ਸੜਕ ਦੇ ਦੋਨੇ ਬੰਨੀ ਦੁਕਾਨਾਂ ਬਣੀਆਂ ਲੱਗੀਆਂ ਹੋਈਆਂ ਭਾਈ, ਸਜਾਈਆਂ ਹੋਈਆਂ ਸੋਹਣੀਆਂ, ਝਾਲਰਾਂ ਝੁੱਲਰਾਂ ਵਧੀਆ ਜਿਹੜੀਆਂ ਤੁਹਾਨੂੰ ਦਿਖੀ ਜਾਂਦੀਆਂ ਨੇ। ਕੁਛ ਦੀਵਾਲੀ ਦਾ ਕਰਕੇ ਵੀ ਹੈ ਤੇ ਕੁਛ ਇੱਥੇ ਮਾੜਾ ਮੋਟਾ ਪ੍ਰੋਗਰਾਮ ਵੀ ਹੁੰਦਾਗਾ ਜੀ, ਉਹਦਾ ਕਰਕੇ ਵੀ ਹੈ। ਤੇ ਸੰਦੀਪ, ਮੇਲਾ ਦੇਖਣਾ ਤਾਂ ਦੇਖ ਲਾ ਫਿਰ, ਰਹਿ ਪਾ ਅੱਜ। ਹੈਂ, ਦੇਖਣਾ ਮੇਲਾ?
ਇੰਦਰਜੀਤ ਬਾਈ ਕਹਿੰਦਾ ਸੀ ਵਿਸਾਖਾਪਟਨਾ ਵੀ, ਕਹਿੰਦਾ ਇਹਦੇ ਵਰਗਾ ਮੇਲਾ ਲੱਗਿਆ, ਦੋ ਦਿਨ ਚੱਲਦਾ ਹੁੰਦਾ, ਆਪਾਂ ਉੱਥੇ ਹੀ ਦੇਖ ਲਾਂਗੇ।
ਉੱਥੇ ਹੀ ਦੇਖ ਲਾਂਗੇ।
ਆਪਣੇ ਨਾਲ ਹੀ ਆ ਬਾਈ ਵੀ।
ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸੀ ਸਾਰਿਆਂ ਨੂੰ।
ਗੁੱਡ ਮਾਰਨਿੰਗ ਭਾਈ, ਗੁੱਡ ਮਾਰਨਿੰਗ ਜੀ।
ਹੋਰ ਕੀ ਹੈ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਅਸੀਂ ਠੀਕ ਆ, ਤੁਸੀਂ ਠੀਕ ਹੋ ਜੀ?
ਮੈਂ ਤਾਂ ਠੀਕ ਹੈ, ਵਧੀਆ ਵਧੀਆ।
ਪਰਿਵਾਰ ਚੜ੍ਹਦੀ ਕਲਾ 'ਚ? ਤੇ ਅੱਜ ਫੇਰ ਜਾਂਦੇ ਜਾਂਦੇ ਜਿਹੜਾ ਬਾਈ ਨੇ ਭਾਈ ਆਪਣੇ ਲਈ ਸਮਾਂ ਕੱਢਿਆ ਵੀ ਇਹ ਤੋਂ ਬਾਅਦ ਮੇਲੇ ਗੇਲੇ ਕੀ ਪਤਾ ਕਦੋਂ ਹੋਣਗੇ।
ਹਾਂਜੀ, ਉਹ ਤਾਂ ਗੱਲ ਸਹੀ ਹੈ। ਦੁਨੀਆ ਤੇ ਹੈ ਛੋਟੀ, ਦੁਨੀਆ ਗੋਲ ਵੀ ਹੈ, ਲੇਕਿਨ ਟਾਈਮ ਦਾ ਤੇ ਪਤਾ ਨਹੀਂ ਕੌਣ ਕਿੱਥੇ ਮਿਲ ਜੇ।
ਤੇ
ਸਹੀ ਹੈ।
ਲੇਕਿਨ ਚਲੋ, ਤੁਸੀਂ ਪਿਛਲੇ ਸੋਲਾਂ ਤਰੀਕ ਨੂੰ ਆਏ ਸੀ, ਅੱਜ ਫਿਰ ਸੋਲਾਂ ਹੈ, ਠੀਕ ਹੈ, ਬਰਾਬਰ ਮਹੀਨਾ ਹੀ ਲੱਗ ਗਿਆ।
ਅੱਜ ਫੇਰ ਸੋਲਾਂ ਜੀ,
ਸੋ ਇਹ ਮਹੀਨਾ ਬਰਾਬਰ ਲਈ ਨਹੀਂ ਪਤਾ ਸੀ ਕਿ ਤੁਸੀਂ ਸੋਲਾਂ ਨੂੰ ਹੀ ਜਾਣਾ ਕਰਕੇ, ਇਹ ਵੀ ਹੁਣ ਇਤਫਾਕ ਹੈ।
ਪੂਰਾ ਮਹੀਨਾ ਲੱਗ ਗਿਆ। ਹਾਂਜੀ ਹਾਂਜੀ ਬਿਲਕੁਲ।
ਹਾਂਜੀ, ਕੋਸ਼ਿਸ਼ ਤਾਂ ਕਾਫੀ ਦਿਨ ਤੋਂ ਕਰ ਰਹੇ ਸੀ ਮਤਲਬ ਜਾਣਾ ਜਾਣਾ, ਲੇਕਿਨ ਉਹ ਗੱਲ ਬਣ ਹੀ ਨਹੀਂ ਰਹੀ ਸੀ। ਲੇਕਿਨ ਆਖਿਰਕਾਰ ਬਣ ਗਈ, ਉਹ
ਦਾਣਾ ਪਾਣੀ ਇੱਥੇ ਲਿਖਿਆ ਹੋਇਆ ਸੀ ਇੱਕ ਮਹੀਨੇ ਦਾ।
ਹਾਂ,
ਬਣੀ ਸੋਲਾਂ ਨੂੰ ਹੀ ਹੈ। ਵੀਰਵਾਰ ਵਧੀਆ ਦਿਨ ਹੈ, ਚਲੋ ਜੋ ਵੀ ਉੱਪਰ ਵਾਲਾ ਚਾਹੁੰਦਾ ਮਤਲਬ ਵਧੀਆ ਹੀ ਹੁੰਦਾ ਹੈ।
ਵਧੀਆ ਹੀ ਹੁੰਦਾ ਜੀ, ਵਧੀਆ ਹੀ ਹੁੰਦਾ। ਤੇ ਲਗਭਗ ਇੱਕ ਮਹੀਨਾ ਤੋਂ ਇੱਕ ਅੱਧਾ ਦਿਨ ਉੱਤੇ ਹੀ ਹੋ ਗਿਆ।
ਹਾਂਜੀ ਹਾਂਜੀ
ਤੇ ਵੱਡੇ ਭਾਈਆਂ ਵਾਂਗੂ ਜੀ ਸਾਨੂੰ ਸਾਂਭਿਆ ਬਾਈ ਇੰਦਰਜੀਤ ਨੇ, ਤੇ ਸਾਨੂੰ ਬਹੁਤ ਕੁਝ ਜਿਹੜਾ ਇਹਨਾਂ ਤੋਂ ਸਿੱਖਣ ਵਾਸਤੇ ਮਿਲਿਆ ਭਾਈ। ਸਾਡੀਆਂ ਗਲਤੀਆਂ ਵੀ ਕੱਢੀਆਂ ਤਾਂ ਅਸੀਂ ਆ ਕਰਦੇ ਹੋ, ਉਹ ਕਰਦੇ ਹੋ, ਗਾਂਹ ਤੋਂ ਧਿਆਨ ਰੱਖਿਓ। ਸਾਨੂੰ ਬੜਾ ਵਧੀਆ ਲੱਗਿਆ ਕਿਉਂਕਿ ਜੀ ਕਿਸੇ ਕੋਲੇ ਟਾਈਮ ਨਹੀਂ ਅੱਜ ਕੱਲ੍ਹ ਕਿਸੇ ਵਾਸਤੇ।
ਹਾਂਜੀ
ਜੇ ਆਪਣੇ ਕੋਈ ਗਲਤੀ ਦੱਸਦਾਗਾ ਤਾਂ ਆਪਣੇ ਕੋਈ ਉਹ ਬੰਦਾ ਆਪਣੇ ਵਿੱਚ ਵੜ ਕੇ ਹਨਾ ਵੀ ਭਾਈ ਤੁਸੀਂ ਆਹ ਨਾ ਕਰੋ, ਇਹ ਚੰਗਾ ਕਰੋ ਇਹ ਤੋਂ ਬਾਅਦ, ਤੇ ਉਹ ਬੜਾ ਵਧੀਆ ਲੱਗਦਾ ਜੀ ਆਪਣੇ ਆਪ ਨੂੰ।
ਹਾਂਜੀ।
ਤੇ
ਉਹ ਵੀ ਤਾਂ ਹੀ ਸਾਨੂੰ ਮਤਲਬ ਨਾ ਫੀਲ ਹੋਇਆ ਕਿ ਮਤਲਬ ਚਲੋ ਅਸੀਂ ਟਾਈਮ ਕਾਫੀ ਟਾਈਮ ਤੁਹਾਡੇ ਨਾਲ ਰਹੇ ਹਾਂ, ਮਹੀਨਾ ਹੋ ਗਿਆ, ਤਾਂ ਮਹੀਨਾ ਹੋ ਗਿਆ, ਸਾਨੂੰ ਪਤਾ ਲੱਗ ਜਾਂਦਾ ਕਿ ਜੱਜਮੈਂਟ ਮਤਲਬ ਕਿ ਕੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਹਾਂਜੀ ਬਿਲਕੁਲ ਜੀ, ਬਿਲਕੁਲ।
ਤਾਂ ਕਰਕੇ ਮਤਲਬ ਅਸੀਂ ਛੋਟੇ ਭਰਾ ਕਰਕੇ ਤੁਹਾਨੂੰ ਹਰ ਚੀਜ਼ ਦੱਸੀ ਆ,
ਹਾਂਜੀ ਹਾਂਜੀ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ
ਠੀਕ ਹੈ। ਹੁਣ ਇੱਧਰ ਹਾਂਜੀ, ਕਿਉਂਕਿ ਕਿਸੇ ਨੇ ਸ਼ਾਇਦ ਤੁਹਾਨੂੰ ਨਹੀਂ ਦੱਸੀਆਂ ਹੋਣੀਆਂ, ਕੋਈ ਵੱਧ ਘੱਟ ਬੋਲਿਆ, ਚਲੋ ਗਲਤੀਆਂ ਸਾਨੂੰ ਮਾਫ ਕਰਿਓ,
ਤੇ ਸਾਡਾ ਵੀ ਫਰਜ਼ ਬਣਦਾ ਵੀ ਉਸ ਚੀਜ਼ਾਂ ਤੇ ਗੌਰ ਕੀਤੀ ਜਾਵੇ ਵੀ ਇਹ ਚੀਜ਼ਾਂ। ਹਾਂਜੀ ਹਾਂਜੀ। ਨਹੀਂ ਨਹੀਂ ਬਾਈ, ਮਾਫ ਤਾਂ।
ਹਾਂਜੀ ਨਹੀਂ ਨਹੀਂ।
ਇੱਦਾਂ ਤਾਂ ਨਹੀਂ ਹੁੰਦਾ ਚਲੋ।
ਹਾਂਜੀ ਹਾਂਜੀ ਹਾਂਜੀ।
ਹਾਂ,
ਤੇ ਤੁਸੀਂ ਭਾਜੀ ਕਦੋਂ ਪੰਜਾਬ ਆਉਣਾਗਾ?
ਇਹ ਪੰਜਾਬ ਤੋਂ ਹੁਣ ਸਾਡੇ ਗੇੜਾ ਲੱਗਣਾ, ਲੇਕਿਨ ਥੋੜ੍ਹਾ ਟਾਈਮ ਲੱਗੂਗਾ, ਕਿਉਂਕਿ ਬਾਰ ਬਾਰ ਪੰਜਾਬ ਗੇੜਾ ਲੱਗਦਾ ਨਹੀਂ ਹੈ। ਵੈਸੇ ਦੋ ਕੁ ਹਾਂਜੀ,
ਹਾਂ, ਤੇ ਜਦੋਂ ਲੱਗਿਆ ਭਾਜੀ ਤੇ ਮਾੜੇ ਜਾਣਕਾਰੀ ਜ਼ਰੂਰ ਦੇ ਦਿਓ ਭਾਈ, ਤੇ ਅਸੀਂ ਵੀ ਫੋਨ ਕਰਕੇ ਪੁੱਛਦੇ ਰਵਾਂਗੇ।
ਨਹੀਂ ਨਹੀਂ
ਹਾਂ।
ਨਹੀਂ, ਆਵਾਂਗੇ ਜ਼ਰੂਰ।
ਠੀਕ ਹੈ ਜੀ।
ਥੋੜ੍ਹਾ ਹੁਣ ਤਾਂ ਵੈਸੇ ਦੋ ਕੁ ਸਾਲ ਪਹਿਲੇ ਗੇੜਾ ਮਾਰਿਆ ਸੀ, ਹੁਣ ਥੋੜ੍ਹਾ ਰੁਕ ਕੇ ਜਾਵਾਂਗੇ, ਸ਼ਾਇਦ ਨੈਕਸਟ ਈਅਰ ਹੈ, ਫਿਰ ਸ਼ਾਇਦ ਉੱਥੇ ਬਾਅਦ ਵੀ ਲੱਗ ਜਾਏ।
ਹਾਂਜੀ।
ਚਲੋ ਮੈਂ ਕਿਹਾ ਸੀ ਚਲੋ ਸਵੇਰੇ ਸਵੇਰੇ ਮਿਲ ਲਾਂਗੇ, ਬਾਅਦ ਦਾ ਟਾਈਮ ਤੇ ਪਤਾ ਨਹੀਂ, ਫਿਰ ਤੁਹਾਨੂੰ ਸਵੇਰੇ ਤੰਗ ਕੀਤਾ ਸੀ ਆ ਕੇ
ਨਹੀਂ ਨਹੀਂ
ਨਹੀਂ ਨਹੀਂ ਨਹੀਂ, ਸਾਨੂੰ
ਚੱਲ।
ਨਹੀਂ ਬਾਈ, ਤਾਂ ਅਸੀਂ ਤਾਂ।
ਕਾਹਦਾ, ਅਸੀਂ ਤਾਂ ਪਏ ਹੁੰਨੇ ਆ ਜੀ ਜ਼ਿਆਦਾ, ਅਸੀਂ ਸੌਂ ਕੇ ਟਾਈਮ ਕੱਢਿਆ ਉੱਥੇ ਗੁਰਦੁਆਰਾ ਸਾਹਿਬ 'ਚ, ਤੁਹਾਨੂੰ ਪਤਾ ਹੀ ਹੈ ਜੀ।
ਤੇ
ਸਾਰਾ ਦਿਨ ਤੇ ਰੂਮ 'ਚ ਹੀ ਰਹਿੰਦੇ ਸੀ, ਆਲਾ ਦੁਆਲਾ ਸਾਰਾ ਤੇ।
ਹਾਂ
ਚਲੋ ਵਧੀਆ, ਜਿੰਨੇ ਵੀ ਦਿਨ ਸੀ ਵਧੀਆ ਕੱਟੇ।
ਠੀਕ ਹੈ।
ਹਾਂ
ਹਾਂ, ਬਹੁਤ ਵਧੀਆ ਦਿਨ ਇੱਥੇ ਟਾਈਮ ਲੰਘਿਆ ਜੀ।
ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ ਤੇ ਨਾਲ ਸਿੱਖ ਕੇ ਵੀ ਜਾਇਓ, ਨਾਲ ਅੱਗੇ ਮਤਲਬ ਤੁਸੀਂ ਆਪਣੇ ਹੋਰ ਹੋਰ ਵਧੀਆ ਕੰਮ ਕਰੋ।
ਹਾਂਜੀ
ਮਤਲਬ
ਹਾਂਜੀ ਹਾਂਜੀ
ਹਾਂਜੀ ਹਾਂਜੀ
ਸਾਨੂੰ ਤਾਂ ਬਹੁਤ ਮਤਲਬ ਫੀਲ ਹੁੰਦਾ ਕਿ ਚਲੋ ਹੁਣ ਦੁੱਖ ਵੀ ਲੱਗਦਾ, ਇੰਨੇ ਇਕੱਠੇ ਰਹਿ ਰਹੇ ਆ, ਤੁਸੀਂ ਅਚਾਨਕ ਜਾ ਰਹੇ ਹੋ ਤਿੰਨ ਚਾਰ ਦਿਨ ਤੇ ਦਿਲ ਵੀ ਨਹੀਂ ਲੱਗੂਗਾ ਸਾਡਾ ਵੀ ਇੱਥੇ ਹੁਣ, ਕਿਉਂਕਿ ਫੀਲ ਜਿਹਾ ਲੱਗਦਾ ਹੀ ਹੁਣ ਸਾਰਾ ਦਿਨ।
ਹਾਂਜੀ ਹਾਂਜੀ ਇੱਕ ਪਰਿਵਾਰ ਤਰ੍ਹਾਂ ਹੋ ਜਾਂਦਾ ਵੀ ਆਈ ਜਦੋਂ ਜੀ ਕਰਦਾ ਸੀ ਬਾਈ ਇੱਧਰ
ਹਾਂਜੀ, ਪਰਿਵਾਰ ਤਰ੍ਹਾਂ ਹੋ ਗਿਆ, ਕਿੱਧਰ ਬਿੱਟੂ ਬਾਈ ਕਿੱਧਰ ਹੈ, ਹਰ ਸੰਦੀਪ ਕਿੱਥੇ ਆ, ਹਰਪਾਲ ਨੂੰ ਕਦੇ ਨਿਸ਼ੂ ਨੂੰ ਫੋਨ ਲਾ ਲੈਣਾ, ਬਾਈ ਕਿੱਥੇ ਹੋ, ਮਿਲ ਲਓ, ਕਦੇ ਇੱਧਰ ਮਿਲਣ ਜਾਣਾ, ਕਦੇ ਇੱਧਰ ਮਿਲ ਜਾਣਾ।
ਹਾਂ ਹਾਂ।
ਹੁਣ ਇੱਦਾਂ ਦਾ ਫੀਲ ਜਿਹਾ ਲੱਗ ਰਿਹਾ, ਤੁਸੀਂ ਅੱਜ ਜਾ ਰਹੇ, ਦੁੱਖ ਵੀ ਲੱਗਦਾ ਹੈ ਕਿ ਮਤਲਬ ਕਿ ਫੀਲ ਅੰਦਰੋਂ ਤਾਂ ਦੱਸ ਨਹੀਂ ਸਕਦੇ, ਲੇਕਿਨ ਫੀਲਿੰਗ ਤਾਂ ਅੰਦਰੋਂ ਆਉਂਦੀ ਆ
ਅੱਜ ਉੱਥੇ ਰੋਟੀ ਖਾਣ ਜਾਣਾ। ਹਾਂਜੀ,
ਹਾਂਜੀ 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 ਬਾਈ, ਹੋ ਜਾਂਦਾ ਜੀ।
ਕਿ ਛੋਟੇ ਭਰਾ ਵਰਗੋ। ਚੱਲ ਹਾਂ,
ਦੋ ਚਾਰ ਦਿਨ ਆਪਾਂ ਕਿਸੇ ਨਾਲ ਮੋਹ ਪ੍ਰੇਮ ਬਣ ਜਾਂਦਾ, ਆਪਾਂ ਤਾਂ ਫੇਰ ਵੀ ਮਹੀਨਾ ਹੋ ਗਿਆ ਜੀ ਇੱਥੇ
ਮਹੀਨਾ ਹੋ ਗਿਆ
ਮਹੀਨਾ ਹੋ ਗਿਆ,
ਹੈ।
ਘਰੇ।
ਬਾਕੀ ਦਿਨ ਚ ਚਾਰ ਚਾਰ ਪੰਜ ਪੰਜ ਵਾਰੀ ਮਿਲਦੇ ਆ ਜੀ, ਆ ਗਏ ਤੁਸੀਂ, ਆ ਗਏ ਜੀ ਕਦੇ।
ਮਿਲਦੇ ਰਹਿੰਦੇ, ਹਾਂਜੀ, ਦੁੱਖ ਸੁੱਖ ਵੰਡਦੇ ਰਹਿੰਦੇ।
ਹਾਂ ਹਾਂਜੀ।
ਚਲੋ
ਚਲੋ ਜੀ, ਪੰਜਾਬ ਆਏ
ਚਲੋ ਦਾਣਾ ਪਾਣੀ ਜਿੱਥੇ ਲਿਖਿਆ ਉੱਥੇ ਕਰਨਾ ਹੀ ਹੈ ਕੰਮ ਕਿਆ।
ਇਹ ਤਾਂ ਗੱਲ ਸਹੀ ਹੈ।
ਹੂੰ ਆ ਜਾਓ, ਅੱਗੇ ਨੂੰ ਆ ਜਾਓ।
ਤੇ ਆਹ ਦੇਖ ਲਓ ਜੀ ਅੰਡਮਾਨ ਦੇ ਬੱਚੇ ਜੀ। ਤੂੰ ਵੀ ਉੱਠ ਖੜਿਆ ਕਰ, ਸਿੱਖ ਲੈ ਕੁਛ
ਚਲੋ
ਤੇ ਆ ਹੈ। ਠੀਕ ਹੈ ਭਾਜੀ ਫਿਰ।
ਹਾਂਜੀ, ਸਤਿ ਸ੍ਰੀ ਅਕਾਲ,
ਹੂੰ ਠੀਕ ਹੈ ਜੀ।
Happy journey.
ਸਮਾਂ ਦਸ ਵੱਜ ਗਿਆ ਜੀ ਤੇ ਸਾਰਾ ਸਮਾਨ ਸੱਲਿਆ ਭਾਈ ਆਪਾਂ ਚੱਕ ਲਿਆ। ਲਗਭਗ ਗਿਆਰਾਂ ਵੱਜ ਕੇ ਪੰਜਾਹ ਮਿੰਟਾਂ ਤੇ ਜਿਹੜਾ ਹਵਾਈ ਜਹਾਜ਼ ਉੱਡੂਗਾ, ਆਪਾਂ ਉਹਦੇ ਤੇ ਜਾ ਰਹੇ ਹਾਂਗੇ ਅੰਡਮਾਨ ਨਿਕੋਬਾਰ ਤੋਂ ਵਿਸ਼ਾਖਾਪਟਨਮ। ਤੇ ਆਪਾਂ ਅੱਜ ਸ਼ਾਮ ਨੂੰ ਸਾਢੇ ਕੁ ਸੱਤ ਜਿਹੜਾ ਪਹੁੰਚ ਜਾਵਾਂਗੇ ਆਥਣੇ ਜੀ, ਸਾਢੇ ਸੱਤ ਪਹੁੰਚਾਂਗੇ ਵਿਸ਼ਾਖਾਪਟਨਮ। ਤੇ ਇੱਥੇ ਬਾਈ ਆਪਾਂ ਨੂੰ ਬਹੁਤ ਦਿਨ ਲੱਗ ਗਏ ਜੀ ਅੰਡਮਾਨ ਨਿਕੋਬਾਰ ਦੇ ਵਿੱਚ, ਤੇ ਆਪਣਾ ਬਹੁਤ ਹੀ ਜ਼ਿਆਦਾ ਸਾਥ ਮਿਲਿਆ ਜੀ ਆਪਾਂ ਨੂੰ ਇੱਥੋਂ। ਸਾਰੇ ਭੈਣ ਭਰਾਵਾਂ ਨੇ ਆਪਣਾ ਬਹੁਤ ਸਾਥ ਦਿੱਤਾ ਜੀ, ਖਾਸ ਤੌਰ ਤੇ ਬਾਈ ਇੰਦਰਜੀਤ ਤੇ ਉਹਨਾਂ ਦੇ ਹੋਰ ਸਾਥੀ ਜਿਵੇਂ ਰਾਜੂ ਵਰਗੇ, ਉਹਨਾਂ ਦੀ ਜਿਨ੍ਹਾਂ ਦੀ ਫੋਨ ਵਾਲੀ ਦੁਕਾਨ ਆ ਭਾਈ, ਉਹਨਾਂ ਨੇ ਦਿਨ ਰਾਤ ਵਿਚਾਰਿਆਂ ਨੇ ਇੱਕ ਕਰਕੇ ਹਨਾ ਪੂਰਾ ਸਾਥ ਦਿੱਤਾ ਜੀ ਆਪਣਾ। ਇੱਥੋਂ ਜੀ ਬਹੁਤ ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਚੰਗੀਆਂ ਗੱਲਾਂ ਵੀ, ਮਾੜੀਆਂ ਗੱਲਾਂ ਵੀ, ਸਾਰੀਆਂ ਗੱਲਾਂ ਸਿੱਖਣ ਨੂੰ ਮਿਲੀਆਂ ਇਸ ਸਫ਼ਰ ਦੇ ਵਿੱਚ, ਇੱਕ ਮਹੀਨੇ ਦੇ ਸਫ਼ਰ ਦੇ ਵਿੱਚ। ਤੇ ਇੰਦਰਜੀਤ ਬਾਈ ਵਰਗਿਆਂ ਨੇ ਵੀ ਵੱਡੇ ਭਾਈ ਵਾਂਗੂ ਸਾਨੂੰ ਜੀ ਸਭ ਕੁਝ ਦੱਸਿਆ, ਭਾਈ ਤੁਹਾਡੇ 'ਚ ਆਹ ਕਮੀਆਂ ਨੇ, ਤੁਸੀਂ ਅੱਗੇ ਜਾ ਕੇ ਆਹ ਨਹੀਂ ਕਰਨਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਵੀ ਸਾਨੂੰ ਬੜਾ ਵਧੀਆ ਲੱਗੀਆਂ ਇਹ ਗੱਲਾਂ ਜੀ। ਬਹੁਤ ਕੁਝ ਇੱਥੋਂ ਸਿੱਖ ਕੇ ਜਾ ਰਹੇ ਹਾਂ ਇਸ ਸਫ਼ਰ ਤੋਂ। ਤੇ ਬੜਾ ਸੋਹਣਾ ਜੀ ਇੱਥੋਂ ਦਾ ਵਾਤਾਵਰਨ, ਇੱਥੋਂ ਦਾ ਪ੍ਰਸ਼ਾਸਨ, ਸਾਰੇ ਅਫਸਰ ਸਹਿਬਾਨ ਜਿਨ੍ਹਾਂ ਨੂੰ ਆਪਾਂ ਮਿਲ ਕੇ ਆਏ ਆ ਭਾਈ, ਬੜੇ ਮਿਲਣਸਾਰ ਅਫਸਰ ਸਹਿਬਾਨ ਸੀਗੇ, ਬੜੇ ਨਿੱਘੇ ਸੁਭਾਅ ਦੇ ਸਾਰੇ ਅਫਸਰ, ਬੜੇ ਵਧੀਆ ਆਪਾਂ ਨੂੰ ਮਿਲੇ ਭਾਈ। ਉਹਨਾਂ ਨੇ ਵੀ ਮਾਣ ਸਤਿਕਾਰ ਜਿਹੜਾ ਆਪਾਂ ਨੂੰ ਬਖਸ਼ਿਆ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਅਗਲੇ ਸਫ਼ਰ ਦੀ ਹੁਣ ਆਪਣੀ ਬਿਲਕੁਲ ਤਿਆਰੀ ਆ ਭਾਈ। ਤੇ ਕੀ ਕੁਛ ਖਰਚਾ ਪੱਠਾ ਆਉਂਦਾਗਾ ਇੱਥੋਂ, ਜੇ ਆਪਾਂ ਸਮੁੰਦਰੀ ਜਹਾਜ਼ ਰਾਹੀਂ ਆਉਂਦੇ ਆ ਜਾਂ ਆਪਾਂ ਉੱਡਣ ਵਾਲੇ ਜਹਾਜ਼ ਰਾਹੀਂ ਆਉਂਦੇ ਆ, ਤੇ ਉਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਜ ਸੁਣਨ ਨੂੰ ਭਾਈ ਦੇਖਣ ਨੂੰ ਮਿਲੂਗਾ ਜੀ। ਸਾਰਾ ਕੁਝ ਦੱਸਦੇ ਰਵਾਂਗੇ ਤੇ ਕਿੱਧਰ ਕਿੱਧਰ ਦੀ ਆਪਾਂ ਜਾ ਰਹੇ ਹਾਂਗੇ। ਇੱਥੋਂ ਆਪਾਂ ਸ਼ਾਇਦ ਇਹ ਕਲਕੱਤੇ ਜਾਊਗਾ ਜੀ, ਕਲਕੱਤੇ ਤੋਂ ਫੇਰ ਗਾਂਹ ਜਾਣਾ ਪਊਗਾ ਵਿਸ਼ਾਖਾਪਟਨਮ ਨੂੰ। ਠੀਕ ਆ ਜੀ, ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।
ਇੱਕ ਵਾਰੀ ਫੇਰ ਬਾਈ ਇੰਦਰਜੀਤ ਬਾਈ ਆ ਗਿਆ ਆਪਣੀ ਮਦਦ ਕਰਨ ਲਈ। ਸਮਾਨ ਸਾਲਾ ਸਾਰਾ ਭਾਈ ਡਿੱਗੀ 'ਚ ਰੱਖੀ ਜਾਂਦੇ ਆ ਤੇ ਆਪਾਂ ਨੂੰ ਉੱਥੋਂ ਤੱਕ ਛੱਡ ਆਉਣਗੇ ਹਵਾਈ ਅੱਡੇ ਤੱਕ। ਸਾਹਮਣੇ ਆ ਗਿਆ ਭਾਈ ਅੰਤਰਰਾਸ਼ਟਰੀ ਕਹਿੰਦੇ ਹਵਾਈ ਅੱਡਾ। ਤੇ ਇੰਦਰਜੀਤ ਬਾਈ ਅਣਜਾਣ ਸ਼ਹਿਰ ਦੇ ਵਿੱਚ ਆਏ ਸੀ ਤੇ ਬੜੇ ਹੀ ਪਿਆਰੇ ਰਿਸ਼ਤੇ ਲੈ ਕੇ ਚੱਲੇ ਆ ਇੱਥੋਂ, ਹਨਾ?
ਸਹੀ ਗੱਲ ਹੈ ਭਾਈ, ਉਹੀ ਤੇ ਬਹੁਤ ਪਿਆਰ ਮਿਲਿਆ ਮੇਰੇ ਅੰਡਮਾਨ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਆ ਜਾਓ ਭਾਈ, ਆ ਗਏ ਹਵਾਈ ਅੱਡੇ ਦੇ ਅੰਦਰ। ਬੜੀ ਠੰਡੀ ਠੰਡੀ ਹਵਾ ਆਉਂਦੀ ਹੈਗੀ।
ਆਂਦੇ ਸਾਰੇ ਵਧੀਆ ਲੱਦਿਆ ਗਿਆ। ਸ਼ਿਮਲੇ ਆ ਗਏ।
ਬਹੁਤ ਵਧੀਆ ਜੀ ਸੰਦੀਪ ਸਿੰਘ, ਬਹੁਤ ਵਧੀਆ। ਕਿੱਧਰ ਨੂੰ ਜਾਣਾਗਾ ਹੁਣ? ਇੱਥੇ ਸਮਾਨ ਚੈਕਿੰਗ ਹੋਣਾ। ਜਿਹੜੇ ਬੈਗਾਂ ਦੇ ਵਿੱਚ ਭਾਈ ਜ਼ਿਆਦਾ ਸਮਾਨ ਸੀਗਾ ਉਹ ਆਪਾਂ ਇੱਥੇ ਜਮ੍ਹਾਂ ਕਰਾਤੇ ਆ। ਇਹ ਕਹਿੰਦੇ ਤੁਹਾਨੂੰ ਵਿਸ਼ਾਖਾਪਟਨਮ ਆਪ ਹੀ ਮਿਲ ਜਾਣਗੇ। ਤੇ ਟਿਕਟਾਂ ਆ ਮਿਲ ਗਈਆਂ ਭਾਈ, ਇੱਥੋਂ ਕਲਕੱਤਾ ਦੀ ਇੱਕ ਟਿਕਟ ਤੇ ਫਿਰ ਗਾਹਾਂ ਵਿਸ਼ਾਖਾਪਟਨਮ ਦੀ। ਬੈਗ ਦੇ ਵਿੱਚ ਕੋਈ ਵੀ ਲਾਈਟਰ ਕਹਿੰਦੇ ਤੇ ਕੋਈ ਪਾਵਰ ਬੈਂਕ, ਕੋਈ ਇਦਾਂ ਦਾ ਸਮਾਨ ਨਹੀਂ ਹੋਣਾ ਚਾਹੀਦਾ।
ਉਹ ਤੇ
ਸਾਰਾ ਬਈ ਆ ਟੋਕਰੀ ਦੇ ਵਿੱਚ ਰਖਾ ਲਿਆ, ਫੋਨ ਆਪਣਾ, ਪਾਵਰ ਬੈਂਕ ਹੋ ਗਿਆ, ਤਾਰਾਂ ਤੂਰਾਂ ਜੋ ਵੀ ਇਦਾਂ ਦਾ ਸਮਾਨ ਹੈਗਾ। ਤੇ ਉਹ ਰਹਿ ਗਿਆ ਸੱਚ ਭਾਈ ਆਪਣਾ ਉੱਡਣ ਖਟੋਲਾ, ਡਰੋਨ ਰਹਿ ਗਿਆ ਆਪਣਾ। ਸਮਾਨ ਸੱਲਾ ਜੀ ਜਿਹੜਾ ਆਪਣਾ ਭਾਈ ਸਾਰਾ ਚੈੱਕ ਹੋ ਗਿਆ। ਇਹਦੇ ਵਿੱਚ ਉਹ ਸੀਗਾ ਇੱਕ ਆਪਣਾ ਸਾਈਕਲ ਖੋਲ੍ਹਣ ਵਾਲੀਆਂ ਚਾਬੀਆਂ ਚੂਬੀਆਂ ਜੀਆਂ ਆਪਣੇ ਬੈਗ 'ਚ ਸੀਗੀਆਂ ਤੇ ਉਹ ਉਹਨਾਂ ਨੇ ਭਾਈ ਉੱਥੇ ਹੀ ਰੱਖ ਲਈਆਂ ਸਾਰੀਆਂ ਚਾਬੀਆਂ ਚੂਬੀਆਂ। ਬਸ ਚੱਲਦੇ ਹਾਂ ਜੀ ਹੁਣ ਉੱਡਣ ਖਟੋਲੇ 'ਚ। ਗੇਟ ਨੰਬਰ ਤਿੰਨ ਭਾਈ, ਆਓ ਸਾਹਮਣੇ ਖੜਾ ਭਾਈ ਇੰਡੀਗੋ। ਆਸਾ ਪਾਸਾ ਇਹ ਦੇਖਣ ਹੀ ਨਹੀਂ ਦਿੰਦੇ ਆ, ਗਲੀ ਜੀ ਬਣੀ ਹੁੰਦੀ ਹੈ ਜੀ ਤੇ ਸਿੱਧਾ ਲਿਜਾ ਕੇ ਜਹਾਜ਼ 'ਚ ਵਾੜ ਦਿੰਦੇ ਆ ਇਹਦੇ ਵਿੱਚ ਦੀ। ਆਸਾ ਪਾਸਾ ਘੱਟ ਹੀ ਦੇਖਣ ਦਿੰਦੇ ਹੈਗੇ। ਇੱਕ ਵਾਰੀ ਹੋਰ ਭਾਈ ਟਿਕਟ ਚੈੱਕ ਕਰਾ ਲਈਏ। ਆਹ ਲਓ ਜੀ, ਆਹ ਲਓ ਭਾਈ, ਹੁਣ ਆ ਗਏ ਜਹਾਜ਼ ਦੇ ਵਿੱਚ।
Morning, welcome. Good morning, welcome to Indigo. Good morning,
ਸਤਿ ਸ੍ਰੀ ਅਕਾਲ ਜੀ,
good morning, welcome.
Good morning ਜੀ।
Welcome to Indigo.
ਸਮਾਂ ਸਾਢੇ ਗਿਆਰਾਂ ਹੋ ਗਏ ਜੀ ਤੇ ਲਗਭਗ ਵੀਹ ਪੱਚੀ ਮਿੰਟ ਹੋਰ ਰਹਿ ਗਏ ਉੱਡਣ ਖਟੋਲੇ ਦੇ ਉੱਡਣ ਦੇ। ਤੇ ਆਪਣੇ ਨਾਲ ਹਰਪਾਲ। ਹੈਲੋ ਬਾਈ, ਕੈਸੇ ਹੋ? ਠੀਕ ਹੋ? ਠੀਕ ਹੈ।
ਉਹ ਲਓ ਬਾਬਾ ਜੀ, ਉੱਡਣ ਦੀ ਬਿਲਕੁਲ ਤਿਆਰੀ ਹੈਗੀ ਤੇ ਚੱਲ ਚੱਲ। ਇਹ ਉਹੀ ਸੜਕ ਹੈ ਜੀ ਜਿੱਥੇ ਆਪਾਂ ਸਵੇਰੇ ਭਾਈ ਖੜੇ ਸੀਗੇ, ਉਹੀ ਸੜਕ ਹੈਗੀ। ਲਓ ਵੀਰ ਜੀ, ਭੈਣ ਜੀ ਤੇ ਭਰਾ ਜੀ, ਓ ਵਾਹ ਜੀ ਵਾਹ, ਬਹੁਤ ਹੀ ਵਧੀਆ ਭਾਈ ਇਹ ਜਿਹੜਾ ਟਾਪੂ ਸੀਗਾ। ਚੱਲੇ ਹਾਂ ਹੁਣ ਆਪਾਂ ਇੱਥੋਂ ਸਿੱਧਾ ਕਲਕੱਤਾ ਨੂੰ। ਦੋ ਘੰਟੇ ਲੱਗਣਗੇ ਜੀ ਇੱਥੋਂ ਅੰਡਮਾਨ ਨਿਕੋਬਾਰ ਤੋਂ ਕਲਕੱਤਾ ਨੂੰ, ਦੋ ਘੰਟੇ ਲੱਗਦੇ ਆ ਪੂਰੇ। ਗਿਆਰਾਂ ਬਾਰਾਂ ਵੱਜ ਗਏ ਤੇ ਇੱਕ ਦੋ ਦੇ ਆਪਾਂ ਨੇੜੇ ਤੇੜੇ ਜਿਹੜੇ ਕਲਕੱਤਾ ਪਹੁੰਚ ਜਾਂਗੇ। ਸਮਾਂ ਜਿਹੜਾ ਸਵਾ ਇੱਕ ਦਾ ਹੋ ਗਿਆ ਜੀ ਤੇ ਰੇਡੂਏ ਦੇ ਵਿੱਚ ਬੋਲਤਾ, ਕਹਿੰਦੇ ਭਾਈ ਕਲਕੱਤੇ ਆ ਗਏ ਤੁਸੀਂ, ਉਤਰਨ ਵਾਲੇ ਹੋ ਹੁਣ। ਬਸ ਦੋ ਚਾਰ ਮਿੰਟਾਂ ਦੇ ਵਿੱਚ ਹੋਰ ਇੱਧਰ ਦੀ ਦਿਖਾਈਏ, ਅਜੇ ਤਾਂ ਕੁਛ ਨਹੀਂ ਦਿਖਦਾ। ਨਹੀਂ ਪਹੁੰਚਿਆ ਜੀ।
ਉਹਨੇ ਕੀ ਬੋਲਿਆ? ਨੱਬੇ ਕਿਲੋਮੀਟਰ ਪਿਆ ਹਜੇ ਕਹਿੰਦੇ।
ਕਿੰਨਾ ਕਿਲੋਮੀਟਰ?
ਨੱਬੇ ਕਿਲੋਮੀਟਰ, ਨੱਬੇ ਮਤਲਬ ਨਾਇਆ ਤੇ ਜ਼ੀਰੋ, ਨੱਬੇ ਕਿਲੋਮੀਟਰ ਹਜੇ ਪਿਆ ਗਾ।
ਅੱਛਾ, ਇਹ ਕਿਹੜਾ ਹੁਣ ਭੂੰਡ ਹੈਗਾ ਵੀ ਹੱਥ ਨੂੰ ਲਾਊ।
ਤੇ ਨੱਬੇ ਕਿਲੋਮੀਟਰ ਆਈ ਨਿਕਲ ਜਾਂਦਾ ਯਾਰ।
ਹੋਰ ਬਸ ਗਿਆ, ਪਹੁੰਚ ਗਏ ਨੱਬੇ ਕਿਲੋਮੀਟਰ।
ਬਾਕੀ ਉੱਥੋਂ ਹੀ ਖੋਲ੍ਹਦੇ ਨੇ ਫਿਰ।
ਖੁੱਲਦੀ ਆ। ਲਓ ਬਾਬਾ ਜੀ, ਕਲਕੱਤਾ ਸ਼ਹਿਰ ਆ ਗਿਆ ਜੀ। ਟਾਈਮ ਦੋ ਵੱਜਣ ਵਾਲੇ ਆ, ਦੋ ਘੰਟੇ ਚ ਆਪਾਂ ਕਲਕੱਤੇ ਪਹੁੰਚ ਗਏ ਆਂਗੇ। ਚਲੋ ਭਾਈ ਚੱਲ ਗਏ, ਕਲਕੱਤਾ ਆ ਗਿਆ।
Thank you so much. Bye.
Sat Sri Akal ਜੀ।
Take care. Thank you so much.
ਮਾੜਾ ਜਿਹਾ Steering ਦੇਖ ਲਈਏ ਜੀ ਅੰਦਰ।
Bye. Take care. Sir, actually ਨਾ।
ਓ ਬਹੁਤ ਧੰਨਵਾਦ ਜੀ। ਬਹੁਤ ਕਿਵੇਂ ਰਿਹਾ ਸਫ਼ਰ?
ਬਾਈ ਬਹੁਤ ਵਧੀਆ ਰਿਹਾ ਤੇ ਬਾਈ ਮੈਡਮਾਂ ਇੱਥੇ ਆਪਾਂ ਜਹਾਜ਼ ਬਹੁਤ ਵਧੀਆ ਰਿਹਾ।
ਕਿੱਦਾਂ ਰਿਹਾ ਸਫ਼ਰ?
ਜਹਾਜ਼ ਦੇ ਪੈਸੇ ਵਾਧੂ ਦਿੱਤੇ ਸੀ ਆਪਾਂ।
ਬਹੁਤ ਵਧੀਆ ਰਿਹਾ ਸਫ਼ਰ। ਹੈਂ, ਹੋਰ ਪੈਸੇ ਬਸ ਜ਼ਿਆਦਾ ਦਿੱਤੇ ਸੀ ਤਾਂ ਹੀ ਤਾਂ ਆਪਾਂ ਜ਼ਿਆਦਾ ਟਾਈਮ ਲਾ ਕੇ ਆਏ ਆ ਅੰਦਰ। ਕਲਕੱਤੇ ਹਵਾਈ ਅੱਡੇ ਦੇ ਬਾਹਰ ਆ ਗਏ ਆ ਜੀ। ਭਾਈ ਉਹਨਾਂ ਨੂੰ ਪੁੱਛ ਕੇ ਵੀ ਆਪਾਂ ਦੁਬਾਰੇ ਅੰਦਰ ਜਾ ਸਕਦੇ ਆ। ਕਹਿੰਦੇ ਭਾਈ ਹਾਂਜੀ, ਦੁਬਾਰੇ ਤੁਸੀਂ ਅੰਦਰ ਆ ਸਕਦੇ ਹੋ। ਤੇ ਆਪਣਾ ਜਿਹੜਾ ਖੁੱਡਾ ਰੜੀ ਜਾਂਦਾ ਸੀ, ਭੁੱਖ ਬਹੁਤ ਲੱਗੀ ਪਈ ਸੀ। ਅੰਦਰ ਮਹਿੰਗਾਈ ਬਹੁਤ ਆ ਜੀ, ਤੇ ਆਪਾਂ ਇੱਥੋਂ ਬਾਹਰੋਂ ਹੀ ਕਿਸੇ ਪਾਸੇ ਮਾੜਾ ਮੋਟਾ ਖਾ ਲੈਂਦੇ ਆ ਭਾਈ। ਸਮੋਸੇ ਖਾ ਕੇ ਜੀ ਫੇਰ ਮੁੜ ਆਏ ਆ ਹਵਾਈ ਅੱਡੇ ਤੇ। ਨੇਤਾ ਜੀ ਸੁਭਾਸ਼ ਚੰਦਰ ਬੋਸ ਅੰਤਰਰਾਸ਼ਟਰੀ ਹਵਾਈ ਅੱਡਾ ਇਹ ਭਾਈ। ਤੇ ਹੁਣ ਆਪਾਂ ਲਗਭਗ ਦੋ ਢਾਈ ਘੰਟੇ ਅੰਦਰ ਬੈਠਾਂਗੇ, ਫੇਰ ਜਿਹੜਾ ਵਿਸ਼ਾਖਾਪਟਨਮ ਵੱਲ ਨੂੰ ਜਾਵਾਂਗੇ।
ਆ ਜਾਓ ਭਾਈ ਮੁੰਡਿਓ, ਆ ਜਾਓ, ਆ ਜਾਓ। ਬਹੁਤ ਹੀ ਵੱਡਾ ਜੀ ਕਲਕੱਤੇ ਦਾ ਹਵਾਈ ਅੱਡਾ ਭਾਈ, ਤੇ ਸਾਫ ਸਫਾਈ ਤਾਂ ਹਰੇਕ ਹੀ ਹਵਾਈ ਅੱਡੇ ਤੇ ਹੁੰਦੀ ਹੁੰਦੀ ਹੈਗੀ। ਸਮਾਂ ਹੋ ਗਿਆ ਬਾਬਾ ਜੀ ਪੰਜ ਵੱਜ ਗਏ ਜੀ, ਤੇ ਲਗਭਗ ਚਾਲੀ ਪੰਤਾਲੀ ਮਿੰਟ ਹੋਰ। ਆਓ ਜਾਂਦਾ ਸਾਹਮਣੇ ਸੰਦੀਪ, ਉਹ ਦਿਖਾ ਇੰਡੀਗੋ। ਪੌਣੇ ਛੇ ਵਜੇ ਤੁਰ ਪੂਗਾ ਉਹ ਤੇ ਵਿਸ਼ਾਖਾਪਟਨਮ ਪਹੁੰਚ ਜੂਗਾ ਸਾਢੇ ਸੱਤ ਵਜੇ ਪਹੁੰਚ ਜੂਗਾ ਨਾ, ਸਾਢੇ ਸੱਤ ਪਹੁੰਚ ਜੂਗਾ। ਅੱਜ ਇੱਕ ਚਾਹ ਨਹੀਂ ਪੀਤੀ ਬਾਈ, ਚਿੱਤ ਹੋਰੂ ਜਿਹਾ ਹੋਇਆ ਪਿਆ ਗਾ। ਇੱਥੇ ਗਏ ਸੀ ਪੁੱਛਣ, ਹੋਰ ਹੀ ਡਬਕਲ ਪਾਣੀ ਜਿਹਾ ਸੀਗਾ, ਸਾਢੇ ਤਿੰਨ ਸੌ ਦਾ ਦੇਈ ਜਾਂਦੇ ਸੀਗੇ। ਤੇ ਇਹ ਲਿਆ ਕੇ ਨਾ ਬਾਈ ਆਹ ਜਿਹੜਾ ਪੰਤਾਲਾ ਜਗਾ, ਇਹ ਜਹਾਜ਼ ਦੇ ਟੋਟਣ ਜਿਹੇ ਤੇ ਲਾ ਦਿੰਦੇ ਆ ਲਿਆ ਕੇ। ਉਹ ਜਿਹੜਾ ਆ ਕੇ ਲੱਗੂਗਾ ਸੰਦੀਪ, ਉਹ ਦਿਖਾਈ ਚੰਗਾ, ਇੱਥੇ ਹੀ ਲੱਗੂ ਮੇਰੇ ਹਿਸਾਬ ਨਾਲ ਨਾ ਉਹ ਆ ਕੇ ਇੱਕੀ ਨੰਬਰ ਤੇ। ਇਹ ਗੇਟ ਆ ਬਈ ਅੱਡਾ ਅੱਡਾ, ਇਹ ਇੱਕੀ ਨੰਬਰ ਗੇਟ ਆ, ਉਹ ਗਾਂਹ ਵਾਲਾ ਉਧਰਲੇ ਪਾਸੇ ਕਰੀ, ਉਹ ਜਿਹੜਾ ਉਹ ਬਾਈ ਨੰਬਰ ਗੇਟ ਹੈਗਾ। ਆਪਾਂ ਜਾਣਾ ਵੀਹ ਨੰਬਰ ਗੇਟ ਤੇ, ਮੈਨੂੰ ਲੱਗਦਾ ਵੀਹ ਤੇ ਜਾਊਗਾ ਯਾਰ ਉਹ।
ਵੀਹ ਤੇ ਜਾਊ, ਉਹ ਪਰਾਂ ਜਾਊ, ਪਰਾਂ ਜਾਊ, ਉਹ ਪਰਨਾਲਾ ਪਿੱਛੇ ਦਿਖਦਾ ਨਾ, ਉਹ ਰਿਹਾ, ਉਹ ਰਿਹਾ।
ਹੈਂ ਹਾਂ,
ਜ਼ੂਮ ਕਰਕੇ ਦਿਖਾ ਦੇਣਾ ਮੈਂ ਇਹ।
ਉਹ ਵੀਹ ਤੇ ਗਿਆ, ਉੱਥੇ ਹੀ ਆਪਾਂ ਉੱਥੇ ਹੀ ਜਾਣਾਗਾ ਉਸੇ ਵੀਹ ਤੇ, ਵੀਹ ਨੰਬਰ ਵਾਲੇ ਤੇ ਆਪਾਂ ਜੀ ਜਾਣਾ, ਵੀਹ ਨੰਬਰ ਗੇਟ ਵਾਲੇ ਤੇ ਉਹ ਆ ਕੇ ਲੱਗ ਗਿਆ।
ਹਾਂ।
ਆ ਜਿਹੜਾ ਪੰਤਾਲਾ ਜਿਹਾ ਜਾਂਦਾ ਨਾ ਸਾਹਮਣੇ, ਤੇ ਇਹ ਉਹ ਗਲ ਜਾ ਲਿਆ ਕੇ ਜਹਾਜ਼ ਦਾ ਗਲ ਲਾ ਕੇ ਇੱਥੇ ਲੱਗ ਜਾਂਦਾ ਗਲ ਜਾ, ਤੇ ਬਸ ਉੱਥੋਂ ਦੀ ਚੜੀ ਜਾਂਦੇ ਆ ਸਾਰੇ। ਕੰਮ ਦਾ ਲੋਟ ਆ ਹਨਾ। ਦੋ ਝੂਟੇ ਲੈ ਲਏ ਅੱਜ ਆਪਾਂ, ਨਹੀਂ ਦੂਜਾ ਝੂਟਾ ਤਾਂ ਹਜੇ ਲੈਣਾਗਾ, ਇੱਕ ਹੀ ਝੂਟਾ ਹੋਇਆ। ਆਹ ਉਹ ਖੜ ਗਿਆ ਆ ਕੇ। ਤੇ ਜੇ ਬਾਈ ਆਪਾਂ ਆਪਣਾ ਅੰਡਮਾਨ ਨਿਕੋਬਾਰ ਜਾਣਾ ਹੋਵੇ ਹਨਾ, ਆ ਗਏ ਪ੍ਰਧਾਨ ਸਾਹਿਬ, ਠੀਕ ਹੋ? ਜੇ ਅੰਡਮਾਨ ਨਿਕੋਬਾਰ ਜਾਣਾ ਹੋਵੇ ਤੇ ਇੱਥੋਂ ਬਾਈ ਸਮੁੰਦਰੀ ਸ਼ਿਪ ਵੀ ਜਾਂਦੇ ਹਨ, ਜਹਾਜ਼ ਜਾਂਦੇ ਆ, ਸਮੁੰਦਰੀ ਜਹਾਜ਼ ਜਾਂਦੇ ਆ, ਜਿਹਦੀ ਟਿਕਟ ਹੈਗੀ ਆ ਚਾਰ ਕੁ ਹਜ਼ਾਰ ਰੁਪਈਆ ਹੈਗਾ, ਚਾਰ ਹਜ਼ਾਰ ਇਕਤਾਲੀ ਸੌ ਰੁਪਈਆ। ਤੇ ਵਿੱਚ ਤਿੰਨ ਦਿਨ ਲੱਗਦੇ ਆ, ਤਿੰਨ ਰਾਤਾਂ ਲੱਗਦੀਆਂ, ਕਿਉਂਕਿ ਇੱਕ ਰਾਤ ਤਾਂ ਉਹ ਇੱਥੇ ਕਲਕੱਤਾ ਹੀ ਖੜਾ ਰਹਿੰਦਾ ਗਾ, ਸਮੁੰਦਰ ਦੇ ਵਿੱਚ ਇੱਥੇ ਹੀ ਖੜਾ ਰਹਿੰਦਾ ਗਾ, ਤੇ ਤਿੰਨ ਰਾਤਾਂ ਤਿੰਨ ਦਿਨ ਲੱਗਦੇ ਆ। ਉਹ ਵੀ ਬਹੁਤ ਵਧੀਆ ਸਫ਼ਰ ਆ ਤੇ ਖਰਚਾ ਲਗਭਗ ਉਨਾ ਹੀ ਆਉਂਦਾ ਜੀ, ਚਾਰ ਹਜ਼ਾਰ ਇਕਤਾਲੀ ਸੌ, ਤੇ ਖਾਣ ਪੀਣ ਦਾ ਹਜ਼ਾਰ ਕੁ ਰੁਪਈਏ ਦਾ ਉਹਦੇ ਚ ਕਾਰਡ ਬਣ ਜਾਂਦਾ ਗਾ ਸਮੁੰਦਰੀ ਜਹਾਜ਼ ਦੇ ਵਿੱਚ। ਤੇ ਜੇ ਬਈ ਸਮਾਂ ਘੱਟ ਹੋਵੇ, ਜੇ ਸਮੇਂ ਦੀ ਬਚਤ ਕਰਨੀ ਹੋਵੇ ਤਾਂ ਫਿਰ ਇੱਧਰ ਆ ਉੱਡਣ ਖਟੋਲਾ ਵਧੀਆ ਗਾ, ਇਹਦੀ ਵੀ ਟਿਕਟ ਉਨੀ ਹੈਗੀ, ਪੰਜ ਕੁ ਹਜ਼ਾਰ ਰੁਪਈਏ ਟਿਕਟ ਇਹਦੀ ਲੱਗ ਜਾਂਦੀ ਆ। ਆ ਇੰਡੀਗੋ ਜਿਹੜਾ ਤੁਸੀਂ ਸਾਹਮਣੇ ਦੇਖੀ ਜਾਂਦੇ ਹੋਗੇ, ਸੰਦੀਪ ਆ ਜਿੱਥੇ ਜ਼ੂਮ ਕਰਕੇ ਦਿਖਾਈ ਜਾਂਦਾ ਗਾ, ਇਹਦੀ ਟਿਕਟ ਕਦੇ ਇਕਵੰਜਾ ਸੌ ਦੀ ਆ, ਕਦੇ ਪਚਵੰਜਾ ਸੌ ਹੋ ਜਾਂਦੀ ਆ। ਜੇ ਮੌਕੇ ਤੇ ਜਮ੍ਹਾਂ ਲੈ ਲੈਂਦੇ ਤਾਂ ਛੇ ਹਜ਼ਾਰ ਪੈਂਹਠ ਸੌ ਦੀ ਟਿਕਟ ਵੀ ਮਿਲ ਜਾਂਦੀ ਆ। ਜੇ ਦੋ ਕੁ ਘੰਟਿਆਂ ਦੇ ਵਿੱਚ ਬਸ ਇੱਥੋਂ ਕਲਕੱਤੇ ਤੋਂ ਅੰਡਮਾਨ ਨਿਕੋਬਾਰ ਉੱਥੇ ਲਾ ਦਿੰਦਾ ਗਾ। ਤੇ ਜੇ ਸਮਾਂ ਸਮਾਂ ਜੇ ਘੱਟ ਹੋਵੇ ਤੇ ਆਪਾਂ ਜੇ ਰਾਏ ਦੇਈਏ ਬਾਈ, ਜੇ ਕਿਸੇ ਨੇ ਜਾਣਾ ਹੋਵੇ ਤਾਂ ਸਮੁੰਦਰੀ ਜਹਾਜ਼ ਦਾ ਭਲਾਂ ਦੀ ਇੱਕ ਪਾਸਿਓਂ, ਦੋਨੇ ਪਾਸਿਓਂ ਨਾ, ਇੱਕ ਪਾਸਿਓਂ ਸਫ਼ਰ ਜ਼ਰੂਰ ਕਰਕੇ ਜਾਵੇ, ਚਾਹੇ ਤਾਂ ਕਲਕੱਤੇ ਤੋਂ ਅੰਡਮਾਨ ਕਨੀ ਵਗ ਜੇ। ਤਿੰਨ ਦਿਨ ਤੇ ਤਿੰਨ ਰਾਤਾਂ ਦਾ ਸਫ਼ਰ ਹੁੰਦਾ ਗਾ, ਜ਼ਰੂਰ ਜਾਵੇ। ਖਰਚਾ ਉਨਾ ਕੀ ਆਉਂਦਾ ਜੀ, ਬਸ ਸਮੇਂ ਦੀ ਬਚਤ ਹੁੰਦੀ ਆ। ਪਰ ਸਮੁੰਦਰੀ ਜਹਾਜ਼ ਦਾ ਜਿਹੜਾ ਸਫ਼ਰ ਆ ਨਾ, ਉਹ ਵੀ ਇੱਕ ਵਾਰ ਦੇਖਣ ਵਾਲਾ ਗਾ ਜ਼ਿੰਦਗੀ ਦੇ ਵਿੱਚ, ਬਹੁਤ ਵਧੀਆ ਸਫ਼ਰ ਹੁੰਦਾ ਗਾ। ਤੇ ਜੋ ਕਿਸੇ ਨੇ ਵੀਡੀਓ ਨਹੀਂ ਦੇਖੀ, ਆਪਾਂ ਲਿੰਕ ਪਾ ਦਾਂਗੇ ਆਪਣੇ ਡਿਸਕ੍ਰਿਪਸ਼ਨ 'ਚ, ਤੇ ਉਹ ਵੀ ਜ਼ਰੂਰ ਦੇਖਿਓ ਜੀ। ਤਿੰਨ ਦਿਨਾਂ ਦਾ ਸਫ਼ਰ ਹੈਗਾ, ਬਹੁਤ ਸੋਹਣਾ ਗਾ। ਬਿਨਾਂ ਇੰਟਰਨੈਟ ਤੋਂ ਬੜੀ ਵਧੀਆ ਜ਼ਿੰਦਗੀ ਆ ਜੀ ਤਿੰਨ ਚਾਰ ਦਿਨਾਂ ਦੀ। ਤੇ ਜਹਾਜ਼ ਦੇ ਵਿੱਚ ਸਵਰਾਜ ਦਵੀਪ ਜਹਾਜ਼ ਜਾਂਦਾ ਹੁੰਦਾ ਕਲਕੱਤੇ ਤੋਂ। ਬਸ ਜੀ ਹੁਣ ਆਪਣਾ ਦਸ ਦਸ ਪੰਦਰਾਂ ਮਿੰਟ ਹੋਰ ਬੈਠੇ ਆ ਇੱਥੇ ਤੇ ਫਿਰ ਚੱਲਦੇ ਆਂ ਵਿਸਾਖਾਪਟਨਮ ਕਨੀ। ਹੋ ਗਿਆ ਟਾਈਮ ਜੀ ਤੇ ਆ ਗਏ ਆਪਾਂ ਵੀਹ ਨੰਬਰ ਗੇਟ ਤੇ ਭਾਈ। ਐਨੇ ਕੁ ਜਾਣੇ ਰਹਿ ਗਏ, ਸਾਰੇ ਗਏ ਜਹਾਜ਼ 'ਚ। ਅੱਜ ਦੇ ਦਿਨ ਦਾ ਜੀ ਆਪਣਾ ਇਹ ਦੂਜਾ ਝੂਟਾ ਗਾ ਭਾਈ। ਤੇ ਆਹ ਪੰਤਾਲਾ ਜਿਹਾ ਨਹੀਂ ਹੋਣਾ ਚਾਹੀਦਾ ਜੀ, ਇਹ ਸਿੱਧਾ ਹੀ ਹੋਣਾ ਚਾਹੀਦਾ ਗਾ ਵੀ ਸਾਹਮਣੇ ਜਹਾਜ਼ 'ਚ ਖੜਾ ਭਾਈ, ਵੀ ਸਾਹਮਣੇ ਜਹਾਜ਼ ਖੜਾ ਗਾ ਤੇ ਜਾਓ ਚੜ੍ਹ ਜਾਓ। ਤੇ ਉਹਦੇ ਨਾਲ ਮਾੜਾ ਮੋਟਾ ਆਸੇ ਪਾਸਿਓਂ ਵੀ ਫੰਗ ਫੁੰਗ ਜੇ ਜਿਹੜੇ ਜਹਾਜ਼ ਦੇ ਦਿਖ ਜਾਂਦੇ ਆ। ਇਹਦੇ ਨਾਲ ਤਾਂ ਪਤਾ ਹੀ ਨਹੀਂ ਲੱਗਦਾ, ਬਸ ਸਿੱਧਾ ਜਹਾਜ਼ 'ਚ ਆ ਜਾ ਕੇ ਅੰਦਰ ਵੜ ਜਾਓ, ਕੁਛ ਨਹੀਂ ਪਤਾ ਲੱਗਦਾ ਗਾ। ਆਹ ਦੇਖ ਲਓ, ਮੈਂ ਮਾੜਾ ਮੋਟਾ ਇੱਧਰ ਦੀ ਦੇਖਦਾ ਗਾ, ਇਹਦੇ 'ਚ ਵੀ ਨਹੀਂ ਕੁਛ ਦਿਖਦਾ।
ਪੰਜ ਪੰਜ ਦਸ ਦਸ ਮਿੰਟਾਂ ਬਾਅਦ ਇੱਥੇ ਜਹਾਜ਼ ਉਤਰਦੇ ਰਹਿੰਦੇ ਆ।
ਉਹ ਇੱਧਰ ਜਾਣਾ ਗਾ, ਇੱਧਰ ਇੱਧਰ ਜਾਣਾ, ਇੱਧਰ।
ਹਾਂਜੀ ਹਾਂਜੀ, ਆ ਗਿਆ ਬਈ, ਆ ਗਿਆ, ਆ ਗਿਆ।
ਦੂਜਾ ਝੂਟਾ ਭਾਈ ਇੰਡੀਗੋ 'ਚ ਲੱਦ ਕੇ ਲੈ ਕੇ ਜਾਂਦੇ ਆ ਜੀ ਇਹ ਜਮਾਂ, ਸੀਟ ਇੱਕ ਨਹੀਂ ਖਾਲੀ ਹੁੰਦੀ।
Okay, please make sure you call me once you close the door.
ਅੱਜ ਬਾਈ ਦੋਨੇ ਵਾਰੀ ਮੌਕਾ ਨਹੀਂ ਮਿਲਿਆ ਆ ਆਲੇ ਜਾਲੇ ਪਾਸੇ ਬੈਠਣ ਦਾ। ਹੁਣ ਉਧਰ ਹੋਰ ਬਾਈ ਬੈਠਾ, ਪਹਿਲਾਂ ਉਧਰ ਹੋਰ ਬਾਈ ਸੀ। ਇਧਰਲੇ ਪਾਸੇ ਨੀਸ਼ੂ ਤੇ ਸੰਦੀਪ, ਇਹਨਾਂ ਨੂੰ ਵੀ ਮੌਕਾ ਨਹੀਂ ਮਿਲਿਆ ਆਲੇ ਜਾਲੇ ਪਾਸੇ ਬੈਠਣ ਦਾ। ਪਹਿਲਾਂ ਵਾਲੇ ਟਾਈਮ ਸੀਗਾ ਹਨਾ, ਉਦੋਂ ਬੈਠਾ ਸੀ ਆਲੇ ਜਿਹੇ ਕਣੀ ਨੂੰ। ਰਾਤ ਨੂੰ ਜਹਾਜ਼ ਦਾ ਮਾਹੌਲ ਜੀ ਕੁਛ ਇਸ ਤਰ੍ਹਾਂ ਹੁੰਦਾਗਾ। ਪਹਿਲਾਂ ਥੋੜ੍ਹਾ ਜਿਹਾ ਜ਼ਿਆਦਾ ਜਗਮਗ ਜਗਮਗ ਕਰਦਾ ਸੀ ਤੇ ਹੁਣ ਜਿਹੜੀਆਂ ਅੱਧੀਆਂ ਲਾਈਟਾਂ ਭਾਈ ਬੰਦ ਕਰਤੀਆਂ ਨੇ। ਆ ਜੀ ਸ਼ਹਿਰ ਕਲਕੱਤਾ ਦਾ ਮਾਹੌਲ ਰਾਤ ਦਾ ਭਾਈ, ਕਿਹੜੇ ਲੋਟ ਲਾਈਟਾਂ ਜਗੀ ਜਾਂਦੀਆਂ ਨੇ ਕਲਕੱਤੇ ਸ਼ਹਿਰ ਦੀਆਂ। ਬਹੁਤ ਵੱਡਾ ਸ਼ਹਿਰ ਹੈ, ਬਹੁਤ ਵਸੋਂ ਆ ਕਲਕੱਤੇ ਸ਼ਹਿਰ ਦੇ ਵਿੱਚ। ਦਿਨੇ ਤਾਂ ਬਹੁਤ ਭੀੜ ਭੜੱਕਾ ਹੁੰਦਾ ਤੇ ਪਰ ਰਾਤ ਨੂੰ ਬਹੁਤ ਸੋਹਣਾ ਲੱਗਦਾ ਭਾਈ, ਲਾਈਟਾਂ ਲੂਟਾਂ ਚੱਲ ਲਾਈਟਾਂ ਲੂਟਾਂ ਚੱਲਦੀਆਂ ਘਰਾਂ ਦੀਆਂ ਹਨਾ, ਤੇ ਬਹੁਤ ਸੋਹਣਾ ਲੱਗੀ ਜਾਂਦਾ ਗਾ ਰਾਤ ਦਾ ਮਾਹੌਲ।
ਪਹੁੰਚ ਗਏ ਜੀ ਵਿਸ਼ਾਖਾਪਟਨਮ। ਟਾਈਮ ਆ ਜਿਹੜਾ ਸਵਾ ਸੱਤ ਹੋਇਆ ਭਾਈ। ਚਲੋ ਜੀ ਚਲੋ। ਵਿਸ਼ਾਖਾਪਟਨਮ ਦਾ ਹਵਾਈ ਅੱਡਾ ਜੀ ਇਹ ਆ, ਇਹ ਵੀ ਕਾਫੀ ਵੱਡਾ ਗਾ, ਉਹ ਗਾਹਾਂ ਤੱਕ ਆ ਜੀ। ਤੇ ਸਾਫ ਸਫਾਈ ਤਾਂ ਤੁਸੀਂ ਦੇਖੀ ਜਾਂਦੇ ਹੋ, ਫਰਸ਼ ਆ ਜਿਹੜੀ ਪੂਰੀ ਚਮਕੀ ਜਾਂਦੀ ਹੈਗੀ। ਸਮੁੰਦਰੀ ਜਹਾਜ਼, ਆਏ ਹਾਏ ਹਾਏ ਹਾਏ, ਇੱਧਰੋਂ ਹੀ ਆਏ ਆ ਜੀ ਸਮੁੰਦਰੀ ਜਹਾਜ਼ਾਂ ਚੋਂ ਹੀ। ਆਪਣੇ ਚਾਰ ਬੈਗ ਸੀਗੇ ਜੀ ਤੇ ਆਪਣੇ ਚਾਰੇ ਬੈਗ ਆ ਗਏ ਹੈਗੇ ਆਪਣੇ ਕੋਲੇ। ਇਹ ਇਸ ਲਾਈਨ ਤੇ ਆ ਗਏ ਜੀ। ਤੇ ਆਪਣੇ ਜਿਹੜੇ ਬੰਦੇ ਆ ਨਾ, ਤਿੰਨੋਂ ਜਾਣੇ ਲਗਭਗ ਵੀਹ ਮਿੰਟ ਹੋ ਗਏ ਜੀ ਇੱਧਰ ਖੜਿਆਂ ਨੂੰ ਉਹਨਾਂ ਨੂੰ। ਇਸ ਲਾਈਨ ਤੇ ਖੜੇ ਆ ਉਹ, ਉਹ ਉਡੀਕੀ ਜਾਂਦੇ ਆ। ਸੰਦੀਪ ਹੋ ਖੜਾ ਗਾ ਤੇ ਪਰਲੇ ਪਾਸੇ ਹਰਪਾਲ ਖੜਾ ਗਾ। ਆ ਜਾਓ, ਆ ਜਾ, ਆ ਜਾ, ਆ ਜਾ, ਮੈਂ ਕਹਿਤਾ ਉਹਨਾਂ ਨੂੰ ਵੀ ਮਾਰ ਲਾ ਬੋਲ। ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ? ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ? ਅੱਧਾ ਘੰਟਾ। ਉਹ ਪਏ ਹੈਗੇ ਉਧਰ। ਇੰਦਰਜੀਤ ਬਾਈ ਦੇ ਦੋਸਤ ਜੀ ਆਪਾਂ ਨੂੰ ਲੈਣ ਆਏ ਹੈਗੇ। ਬਾਈ ਨੇ ਪਹਿਲਾਂ ਹੀ ਫੋਨ ਕਰਤਾ ਸੀਗਾ। ਆ ਬਾਈ ਜਾਂਦੇ ਆ ਜੀ ਦੋਨੋਂ ਤੇ ਆਪਾਂ ਨੂੰ ਲੈਣ ਆਏ ਆ ਭਾਈ ਇੱਥੋਂ ਵਿਸ਼ਾਖਾਪਟਨਮ ਹਵਾਈ ਅੱਡੇ ਤੋਂ। ਬਹੁਤ ਬਹੁਤ ਧੰਨਵਾਦ ਜੀ ਜਿਹੜਾ ਪਹੁੰਚਦੇ ਤੁਸੀਂ, ਇੰਨਾ ਮਾਣ ਸਤਿਕਾਰ ਬਖਸ਼ਿਆ ਜੀ। ਵਾਹਿਗੁਰੂ ਜੀ। ਹਾਂਜੀ
ਮੇਰੇ ਵੀਰ, ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਤੋਂ ਮੇਰੇ ਵੀਰ ਪੂਰੇ ਭਾਰਤ ਦਾ ਟੂਰ ਸਾਈਕਲਾਂ ਤੇ ਕਰਨ ਲਈ ਨਿਕਲੇ ਹੋਏ ਨੇ, ਜੋ ਕਿ ਪੰਜਾਬ ਤੋਂ ਚੱਲੇ ਸੀ, ਉੱਪਰ ਨੂੰ ਗਏ ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਪੰਜਾਬ ਤਾਂ ਹੈ ਹੀ ਹੈ, ਉਸ ਤੋਂ ਬਾਅਦ ਰਾਜਸਥਾਨ, ਗੁਜਰਾਤ, ਮਹਾਰਾਸ਼ਟਰਾ, ਸਾਰੇ ਸਾਊਥ ਦੇ ਸਟੇਟ ਨੂੰ ਕਵਰ ਕਰਦੇ ਹੋਏ ਉਸ ਧਰਤੀ ਤੇ ਪਹੁੰਚੇ ਜਿਹੜੀ ਸਾਡੇ ਨਾਲ ਥੋੜ੍ਹੀ ਜਿਹੀ ਟੁੱਟੀ ਹੋਈ ਹੈ, ਪਰ ਉਹ ਭਾਰਤ ਦਾ ਹਿੱਸਾ ਹੈ, ਅੰਡੇਮਾਨ ਨਿਕੋਬਾਰ। ਅੰਡੇਮਾਨ ਨਿਕੋਬਾਰ ਦੇ ਇੰਦਰਾ ਪੁਆਇੰਟ ਤੇ, ਜਿਹੜਾ ਸਭ ਨਾਲੋਂ ਪੁਆਇੰਟ ਦੂਰ ਹੈਗਾ, ਉੱਥੇ ਜਾ ਕੇ ਮੇਰੇ ਵੀਰ ਸਾਈਕਲਾਂ ਤੇ ਸਫ਼ਰ ਕਰਦੇ ਹੋਏ ਪੂਰਾ ਸਫਲ ਸਫ਼ਰ ਕੀਤਾ ਇਹਨਾਂ ਨੇ। ਅੱਜ ਇਹ ਸਾਡੇ ਕੋਲ ਪੰਜਾਬ ਦੀ ਖੁਸ਼ਬੂ, ਪੰਜਾਬ ਦੀ ਮਿੱਟੀ ਨੂੰ ਲੈ ਕੇ, ਸਾਨੂੰ ਵੀ ਸੁਗੰਧ ਆ ਰਹੀ ਹੈ ਪੰਜਾਬ ਦੀ, ਉਸ ਮਿੱਟੀ ਨੂੰ ਲੈ ਕੇ ਵਿਸ਼ਾਖਾਪਟਨਮ ਆਂਧਰਾ ਪ੍ਰਦੇਸ਼ ਸ਼ਹਿਰ ਦੇ ਵਿੱਚ ਵਿਸ਼ਾਖਾਪਟਨਮ ਦੀ ਧਰਤੀ ਤੇ ਵਿਸ਼ਾਖਾਪਟਨਮ ਦੇ ਏਅਰਪੋਰਟ ਤੇ ਆ ਕੇ ਪਹੁੰਚੇ ਨੇ ਜੀ। ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ ਹਾਂ ਤੇ welcome ਜੀ, ਸਵਾਗਤ ਹੈ ਆਪ ਜੀ ਦਾ।
ਬਹੁਤ ਧੰਨਵਾਦ ਜੀ।
ਤੇ ਤੁਹਾਡਾ ਵੀ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਾਨੂੰ ਮਾਨ ਇੰਨਾ ਪਤਾ ਨਹੀਂ ਸੀ ਇੰਨਾ ਮਾਣ ਸਤਿਕਾਰ ਮਿਲੂਗਾ ਇਹ ਤੁਹਾਡਾ।
ਸੋ ਵਾਹਿਗੁਰੂ ਜੀ, ਵਾਹਿਗੁਰੂ ਜੀ ਆਪ ਜੀ ਨੂੰ ਇਸੇ ਤਰ੍ਹਾਂ ਹਿੰਮਤ ਬਖਸ਼ੇ ਤਾਂ ਕਿ ਹੋਰ ਵੀ ਅੱਗੇ ਤੋਂ ਤੁਸੀਂ ਇਹੋ ਜਿਹਾ ਉਪਰਾਲਾ ਕਰੇ, ਤੇ ਜਦੋਂ ਵੀ ਤੁਸੀਂ ਇੱਥੇ ਪਹੁੰਚੋ ਸਾਨੂੰ ਥੋੜੀ ਜਿਹੀ ਫੋਨ ਕਾਲ ਕਰਦੇ, ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ,
ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਵੀਰ ਜੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।
ਵਿਸ਼ਾਖਾਪਟਨਮ ਜੀ ਹਵਾਈ ਅੱਡੇ ਤੇ ਉਤਰਦੇ ਹੀ ਕਦੇ ਸੋਚਿਆ ਨਹੀਂ ਸੀ ਆਪਾਂ ਨੂੰ, ਬਿਲਕੁਲ ਵੀ ਇਹ ਅੰਦਾਜ਼ਾ ਨਹੀਂ ਸੀ ਆਪਾਂ ਨੂੰ ਉਤਰਦਿਆਂ ਨੂੰ ਵੀ ਇੰਨਾ ਪਿਆਰ ਮਿਲੂਗਾ। ਤੇ ਇਹ ਬਾਈ ਇੰਦਰਜੀਤ ਹੋਣਿਆਂ ਦੇ ਦੋਸਤ ਹੈਗੇ ਜੀ, ਤੇ ਆਪਣਾ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ ਆਉਂਦੇ ਟਾਈਮ ਬਿਲਕੁਲ ਹਵਾਈ ਅੱਡੇ ਦੇ ਉੱਤੇ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਜਾਵਾਂਗੇ। ਏ ਪੀ ਆਂਧਰਾ ਪ੍ਰਦੇਸ਼ ਨੰਬਰ ਗੱਡੀ ਹੈ ਜੀ ਇਹ ਬਾਈ ਹੋਣਿਆਂ ਦੀ। ਸਮਾਂ ਸਾਢੇ ਅੱਠ ਹੋ ਗਿਆ ਜੀ ਤੇ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਧ ਸੰਗਤ। ਤੇ ਲਗਭਗ ਭਾਈ ਹਵਾਈ ਅੱਡੇ ਤੋਂ ਪੰਦਰਾਂ ਵੀਹ ਕਿਲੋਮੀਟਰ ਜਿਹੜਾ ਦੂਰ ਇਹ ਗੁਰਦੁਆਰਾ ਸਾਹਿਬ ਆ। ਤੇ ਬਹੁਤ ਧੰਨਵਾਦ ਬਾਈ ਹੋਣਾ ਦਾ ਜਿਹੜੇ ਭਾਈ ਆਪਾਂ ਨੂੰ ਗੱਡੀ ਤੇ ਚੜਾ ਕੇ ਇੱਥੋਂ ਤੱਕ ਲੈ ਕੇ ਆਏ ਹੈਗੇ। ਵਾਹਿਗੁਰੂ ਜੀ। ਸ਼ਹਿਰ ਭਾਈ ਵਿਸਾਖਾਪਟਨਮ ਤੇ ਆਪਾਂ ਹੈਗੇ ਆਂਗੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਆਹ ਕਮਰਾ ਭਾਈ ਆਪਾਂ ਨੂੰ ਜਿਹੜਾ ਮਿਲ ਗਿਆਗਾ ਰਾਤ ਕੱਟਣ ਵਾਸਤੇ। ਇੱਕ ਇਧਰਲੇ ਪਾਸੇ ਬੈੱਡ ਲੱਗਿਆ ਭਾਈ, ਆਹ ਲਓ ਜੀ, ਏਸੀ ਚੱਲੀ ਜਾਂਦਾਗਾ। ਇੱਕ ਇੱਧਰ ਬੈੱਡ ਲੱਗਿਆ ਤੇ ਇੱਕ ਇੱਧਰ ਬੈੱਡ ਲੱਗਿਆਗਾ। ਲੰਗਰ ਪ੍ਰਸ਼ਾਦਾ ਜੀ ਆਪਾਂ ਗੁਰਦੁਆਰਾ ਸਾਹਿਬ ਚੋਂ ਹੀ ਛਕ ਲਿਆ। ਤੇ ਅੱਜ ਦੀ ਵੀਡੀਓ ਫਿਰ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰ ਦਿੰਦੇ ਹੋ ਤੇ ਚੰਗਾ ਜਿਹਾ ਇੱਕ ਕਮੈਂਟ ਕਰ ਦਿੰਦੇ ਹੋਗੇ। ਬਹੁਤ ਧੰਨਵਾਦ। ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤੇ ਜਿਹੜਾ ਜੀ ਅੱਜ ਜਹਾਜ਼ ਦਾ ਸਫ਼ਰ ਸੀ ਆਪਣਾ, ਉਹ ਬਹੁਤ ਜ਼ਿਆਦਾ ਵਧੀਆ ਰਿਹਾ ਭਾਈ, ਬਹੁਤ ਵਧੀਆ, ਦੋ ਝੂਟੇ ਲੈ ਕੇ ਆਏ ਆਂਗੇ, ਬਹੁਤ ਵਧੀਆ ਸਫ਼ਰ ਸੀਗਾ। ਤੇ ਮਿਲਦੇ ਆ ਜੀ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।